ਅੱਜ ਮੁਕੰਮਲ ਹੋ ਗਏ ਛੇਵੇਂ ਚਰਨ ਦੇ
ਕਰੋਨਾ ਸੀ, ਉਦੋਂ ਕੋਈ ਜਾ ਨਹੀਂ ਸੀ ਸਕਦਾ, ਕੋਈ ਟ੍ਰੈਫਿਕ ਨਹੀਂ ਚੱਲਦੀ।
ਉਹਦੇ ਵਿੱਚੋਂ ਦਸ ਪਰਸੈਂਟ ਵੀ ਇੱਥੇ ਖਰਚ ਕੀਤਾ ਜਾਵੇ।
ਕਰਤਾ ਕਿ ਐਕਸਪ੍ਰੈਸ ਵੇ ਵਾਪਸ ਅੰਮ੍ਰਿਤਸਰ ਨੂੰ ਜੁੜਿਆ।
ਚੌੜੀਆ ਜੀ, ਸੋਨੀ ਚੌਹਾਨ ਜੀ।
Centre university, world class university.
Sunny Khurana ji ਮੇਰੇ ਸਾਹਮਣੇ ਬੈਠੇ।
ਗਾਂਧੀ।
ਬਹੁਤ ਸਾਰੇ ਥੋੜੇ ਦਿਨ ਰਹਿ ਗਏ ਨੇ।
ਅੱਜ ਵੇਖੋ, ਮੇਰੀ ਦਸਵੀਂ ਮੇਰਾ ਖਿਆਲ ਪਬਲਿਕ ਮੀਟਿੰਗ ਹੈ ਔਰ ਲਗਾਤਾਰ ਮੀਟਿੰਗਾਂ ਦੇ ਵਿੱਚ ਹੈ ਔਰ ਪਬਲਿਕ 'ਚ ਇੱਕੋ ਹੀ ਰਿਸਪੌਂਸ ਹੈ। ਚਿਹਰੇ ਤੋਂ ਪਤਾ ਲੱਗ ਜਾਂਦਾ ਕਿ ਪਬਲਿਕ ਕੀ ਚਾਹੁੰਦੀ ਹੈ।
ਜੀ।
ਪਬਲਿਕ ਚਾਹੁੰਦੀ ਹੈ ਕੇਂਦਰ ਦੀ ਸਰਕਾਰ ਬਦਲਣਾ ਔਰ ਜਿਹੜੀ ਪੰਜਾਬ ਸਰਕਾਰ ਵਿਰੁੱਧ ਵੀ ਫਤਵਾ ਦੇਣਾ, ਕਿਉਂਕਿ ਦੋਨਾਂ ਸਰਕਾਰਾਂ ਤੋਂ ਪਬਲਿਕ ਬਹੁਤ ਤੰਗ ਹੈ। ਦੋਨਾਂ ਸਰਕਾਰਾਂ ਦੇ ਵਿਰੁੱਧ ਪਬਲਿਕ ਨੇ ਮਨ ਬਣਾਇਆ ਔਰ ਕਾਂਗਰਸ ਪਾਰਟੀ ਨਾਲ, ਕਿਉਂਕਿ ਕਾਂਗਰਸ ਪਾਰਟੀ ਨੇ ਵੱਡੀ ਲੜਾਈ ਲੜੀ ਹੈ ਸੰਵਿਧਾਨ ਦੇ ਲਈ, ਰੱਖਿਆ ਵਾਸਤੇ, ਸੰਵਿਧਾਨ ਬਚਾਉਣ ਵਾਸਤੇ, ਉਹ ਲੋਕਾਂ ਦੇ ਮਨ ਦੇ ਵਿੱਚ ਹੈ ਤੇ ਲੋਕ ਚਾਹੁੰਦੇ ਆ ਕਿ ਕਾਂਗਰਸ ਪਾਰਟੀ ਦਾ ਉਮੀਦਵਾਰ ਹੀ ਜਿੱਤੇ ਔਰ ਕਾਂਗਰਸ ਪਾਰਟੀ ਦੀ ਸਰਕਾਰ ਹੀ ਬਣੇ। Centre university, world class university, AIIMS, ਕਿਉਂਕਿ ਉਹਨਾਂ ਲੋਕਾਂ ਨੇ ਜਿਹੜੇ ਮੌਕੇ ਦੇ ਮੰਤਰੀ ਸੀ, ਜਿਹੜੇ ਇਸ ਵੇਲੇ ਵੀ ਖੜੇ ਨੇ, ਇਹਨਾਂ ਲੋਕਾਂ ਨੇ ਆਪਣਾ ਭ੍ਰਿਸ਼ਟਾਚਾਰ ਦੇ ਲਾਇਸੈਂਸ ਲਏ, ਆਪਣਾ ਗੁੰਡਾਗਰਦੀ ਕਰਨ ਦੇ ਲਾਇਸੈਂਸ ਲਏ। ਇਹਨਾਂ ਨੇ ਜੇ ਕੋਈ ਕਰਪਸ਼ਨ ਦੀ ਵੱਡੀ ਜੇ ਕੋਈ ਜੜ੍ਹ ਹੈ, ਜਿਹੜੀ ਕਾਰਪੋਰੇਸ਼ਨ 'ਚ ਫੈਲੀ ਕਰਪਸ਼ਨ ਜਾਂ ਟਰਸਟ 'ਚ ਹੈ, ਉਹਦੀ ਜੜ੍ਹ ਜਿਹੜੀ ਹੈ ਇਹੀ ਵਜ਼ੀਰ ਹੈ ਜਿਹੜਾ ਅੱਜ ਇਲੈਕਸ਼ਨ ਲੜ ਰਿਹਾ ਅਕਾਲੀ ਦਲ ਤੋਂ। ਸੋ ਇਹੀ ਕਾਰਨ ਸੀ, ਕਿਉਂਕਿ ਇਹਨਾਂ ਨੇ ਜੇ ਉਹ ਕਰਪਸ਼ਨ ਨਹੀਂ ਕਰਨੀ ਹੁੰਦੀ, ਇਹ ਲੜਦੇ ਸਰਕਾਰ ਨਾਲ ਵੀ ਸੈਂਟਰ ਯੂਨੀਵਰਸਿਟੀ ਦੇ ਉਹ ਵੀ ਕਿੱਧਰ ਲੈ ਕੇ ਚੱਲੇ ਜੇ, ਏਮਸ ਸਾਡਾ ਕਿਉਂ ਚੱਲਿਆ, ਏਮਸ ਕਿਉਂ ਚੱਲਿਆ ਸਾਡਾ, ਬੋਲੇ ਨਹੀਂ। ਵਰਲਡ ਕਲਾਸ ਯੂਨੀਵਰਸਿਟੀ ਇਹਨਾਂ ਵਜ਼ੀਰਾਂ ਦੀ ਆਪਸੀ ਲੜਾਈ ਕਰਕੇ, ਕਿਉਂਕਿ ਸਸਤੀਆਂ ਜ਼ਮੀਨਾਂ ਲੈ ਕੇ ਮਹਿੰਗੀਆਂ ਵੇਚਣਾ ਚਾਹੁੰਦੇ ਸੀ, ਉਹ ਬਾਹਰ ਚਲੇ ਗਈ। ਅੱਜ ਵੀ ਤੁਸੀਂ ਕੁੱਕੜਾਂ ਵਾਲੇ ਦੇ ਲਾਗੇ ਯੂਨੀਵਰਸਿਟੀ, ਅਜੇ ਵੀ ਰਿਕਾਰਡ ਹੈਗਾ ਹੈ, ਸਾਰੀ ਜ਼ਮੀਨ ਐਕਵਾਇਰ ਹੋ ਚੱਲੀ ਸੀ, ਇਹਨਾਂ ਦੀ ਲੜਾਈ 'ਚ ਇਹ ਮਤਲਬ ਬਾਹਰ ਹੋ ਗਈ। ਸੋ ਜਿੰਨਾ ਕੁਝ ਨੁਕਸਾਨ ਇਹਨਾਂ ਅੰਮ੍ਰਿਤਸਰ ਦਾ ਕੀਤਾ ਔਰ ਜਿਸ ਤਰੀਕੇ ਦੀ ਗੁੰਡਾਗਰਦੀ ਅੰਮ੍ਰਿਤਸਰ ਹੋਈ ਹੈ, ਉਹ ਅੱਜ ਪਬਲਿਕ ਉਹਦਾ ਹਿਸਾਬ ਅਗਲੀਆਂ ਇਲੈਕਸ਼ਨਾਂ 'ਚ ਵੀ ਕਰ ਚੁੱਕੀ, ਉਹਨਾਂ ਇਹਦੇ 'ਚ ਵੀ ਕਰ ਦੇਣਾ ਹੈ, ਕਿਉਂਕਿ ਅੱਜ ਸਮਾਂ ਬਦਲ ਗਿਆ। ਜਿਹੜਾ ਨੌਜਵਾਨ ਹੈ ਔਰ ਜਿਹੜੇ ਮਾਪੇ ਨੇ ਉਹ ਸ਼ਾਂਤਮਈ ਚਾਹੁੰਦੇ ਨੇ। ਉਹਨਾਂ ਨੂੰ ਪਤਾ ਜਿਹੜੇ ਲੋਕਾਂ ਦੀ ਆਦਤ ਮਾੜੀ ਬਣੀ ਹੋਵੇ ਉਹ ਬਦਲਦੀ ਨਹੀਂ ਗੀ। ਜਿਨ੍ਹਾਂ ਲੋਕਾਂ ਨੂੰ ਪੰਜਾਹ ਪੰਜਾਹ ਸਾਲ ਦੀ ਉਮਰ 'ਚ ਜਾ ਕੇ ਵੀ ਉਹਨਾਂ ਨੇ ਗੁੰਡਾ ਤੰਤਰ ਕੀਤਾ ਹੋਵੇ, ਭ੍ਰਿਸ਼ਟਾਚਾਰ ਕੀਤਾ ਹੋਵੇ, ਉਹ ਕਿੱਦਾਂ ਬਦਲ ਸਕਦੇ ਅੱਜ ਦਸ ਸਾਲ ਬਾਅਦ, ਪੰਦਰਾਂ ਸਾਲ ਬਾਅਦ? ਜਦੋਂ ਇੱਕ ਬੱਚਾ ਚੌਦਾਂ ਪੰਦਰਾਂ ਸਾਲ ਦਾ ਹੋਵੇ ਤੇ ਉਹ ਕਈ ਵਾਰ ਜਿਹਨੂੰ ਅੰਗੂਠਾ ਮੂੰਹ 'ਚ ਪਾਉਣ ਦੀ ਆਦਤ ਨਿੱਕੇ ਹੁੰਦੇ ਤੋਂ ਪੈ ਜੇ ਤੇ ਪੱਟੀਆਂ ਬੰਨ੍ਹਦੇ ਰਹਿੰਦੇ ਵੀ ਅੰਗੂਠਾ ਮੂੰਹ 'ਚ ਨਾ ਜਾਵੇ, ਉਹ ਸੁੱਤੇ ਪਏ ਦਾ ਅੰਗੂਠਾ ਵੀ ਮੂੰਹ 'ਚ ਚਲੇ ਜਾਂਦਾ। ਤੇ ਜਿਨ੍ਹਾਂ ਦੇ ਮੂੰਹ 'ਚ ਭ੍ਰਿਸ਼ਟਾਚਾਰ ਦੇ ਗੁੰਡਾ ਤੰਤਰ ਦਾ ਜਿਹੜਾ ਅੰਗੂਠਾ ਆ ਪੰਜਾਹ ਪਚਵੰਜਾ ਸਾਲ ਦੀ, ਸੱਠ ਸਾਲ ਦੀ ਉਮਰ ਤੱਕ ਪਿਆ ਹੋਵੇ, ਉਹਨਾਂ ਦਾ ਕੀ ਆਸ ਕਰੋ? ਹੁਣ ਪਝੱਤਰ ਸਾਲ ਥੋੜ੍ਹਾ ਨਿਕਲਣੇ ਸੱਠ ਸਾਲ ਤੋਂ ਅੰਗੂਠੇ, ਪੱਕੇ ਅੰਗੂਠੇ ਮੂੰਹ 'ਚ ਆ ਉਹਨਾਂ ਦੇ ਭ੍ਰਿਸ਼ਟਾਚਾਰ ਵਾਲੇ, ਉਹ ਆਉਣ ਜਾਣਗੇ। ਉਹਨਾਂ ਨਾਲ ਗੱਲ ਹੋਈ ਹੈ, ਉਹਨਾਂ ਦੇ ਵਾਈਫ ਨਹੀਂ ਗੇ ਠੀਕ, ਤੁਸੀਂ ਰੋਜ਼ ਉਹਨਾਂ ਨੂੰ ਵੇਖ ਵੀ ਰਹੇ ਜੇ। ਸੋ ਉਹਨਾਂ ਨੂੰ ਉੱਥੇ ਰਹਿਣਾ ਵੀ ਬੜਾ ਜ਼ਰੂਰੀ ਹੈ। ਸਾਰੀ ਆਹ ਸਿੱਧੂ ਸਾਹਿਬ ਦੀ ਪਾਰਟੀ ਸਾਰੇ ਰਲ ਕੇ ਫੰਕਸ਼ਨ ਕਰ ਰਹੇ। ਬਿਲਕੁਲ ਨਹੀਂ, ਹਲਕਾ ਬੜੀ ਸ਼ਾਨ ਨਾਲ ਜਿੱਤੂਗੀ, ਕਿਉਂਕਿ ਕਾਂਗਰਸ ਵਰਕਰ ਉਹਨਾਂ ਦੀ ਕਮੀ ਕਦੀ ਵੀ ਸਾਨੂੰ ਖਣਕਣ ਨਹੀਂ ਦਊਗਾ ਔਰ ਵੱਧ ਚੜ੍ਹ ਕੇ ਲੜਾਈ ਲੜੂਗਾ। ਹਾਂ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਪਵਿੱਤਰ ਸ਼ਹਿਰ ਹੈ, ਇਹਦੇ ਹਰਿਮੰਦਰ ਸਾਹਿਬ ਜੀ ਦੀ ਕੋਈ ਬਹੁਤ ਵੱਡੀ ਅਹਿਮੀਅਤ ਹੈ ਜਿਹੜੀ ਲੋਕਾਂ ਨੂੰ, ਖਾਸ ਕਰ ਪੋਲੀਟੀਕਲ ਬੰਦਾ ਯਾਦ ਰੱਖੇ, ਕਿਉਂਕਿ ਸਾਨੂੰ ਲੋਕਾਂ ਨੇ ਵੇਖਣਾ ਹੈ, ਸਾਡੇ ਬੱਚਿਆਂ ਨੇ ਅਗਾਂਹ ਫੋਲੋ ਕਰਨਾ ਹੈ। ਇਸ ਕਰਕੇ ਮੈਂ ਲੋਕਾਂ ਨੂੰ ਇਹ ਕਹਿੰਦਾ ਕਿ ਦਿਲ ਦੀ ਪਹਿਲਾਂ ਜਿਹੜੇ ਵੀ ਬੰਦੇ ਨੂੰ ਚੁਣਨਾ, ਉਹਦੇ ਅੱਗਾ ਪਿੱਛਾ ਪਤਾ ਕਰ ਲਿਓ ਵੀ ਉਹ ਕਿੰਨਾ ਕੁ ਦਾਗਦਾਰ ਹੈ, ਕਿੰਨਾ ਕੁ ਭ੍ਰਿਸ਼ਟਾਚਾਰੀ ਹੈ, ਜਾਂ ਉਹਨੇ ਕੋਈ ਚੰਗੇ ਕੰਮ ਕੀਤੇ, ਜਾਂ ਸ਼ਹਿਰ ਦੇ ਵਿਕਾਸ ਲਈ ਕੋਈ ਲੜਾਈ ਲੜੀ, ਕਦੀ ਉਹ ਪਾਰਲੀਮੈਂਟ 'ਚ ਬੋਲਿਆ, ਕਦੀ ਵਿਧਾਨ ਸਭਾ 'ਚ ਬੋਲਿਆ, ਕਦੀ ਉਹਨੇ ਸੰਘਰਸ਼ ਕੀਤਾ, ਕੋਈ ਉਹਦਾ ਲੰਬਾ ਸੰਘਰਸ਼ ਸੜਕ 'ਤੇ ਹੋਵੇ, ਕੋਈ ਡਰੱਗ ਦੇ ਵਿਰੁੱਧ ਹੋਵੇ, ਕੋਈ ਗਰੀਬਾਂ ਦੀ ਆਵਾਜ਼ ਚੁੱਕੀ ਹੋਵੇ, ਕੋਈ ਟ੍ਰੇਡ ਦੀ ਆਵਾਜ਼ ਉਹਨੇ ਚੁੱਕੀ ਹੋਵੇ, ਜ਼ਰੂਰ ਲੋਕ ਵੇਖਣ। ਵੇਖਣ ਤੋਂ ਬਾਅਦ ਫੇਰ ਦਿਲ ਦੀ ਸੁਣਨ ਤੇ ਫਿਰ ਚੁਣਨ। ਆਪਣਾ ਪ੍ਰਚਾਰ ਕਰਨ ਆਉਣਗੇ ਇਲੈਕਸ਼ਨ ਦਾ, ਉਹਨਾਂ ਦੀ ਫੇਰੀ ਤਾਂ ਕੋਈ ਪੰਜਾਬ ਤੇ ਅਸਰ ਨਹੀਂ ਹੋਣਾ।
ਕਿ ਔਜਲਾ ਸਾਹਿਬ ਦੀਆਂ ਇੰਨੀਆਂ ਮੀਟਿੰਗਾਂ ਸੀ, ਆਲਰੇਡੀ ਪੌਣੇ ਦੋ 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 ਘੰਟੇ ਲੇਟ ਚੱਲ ਰਹੇ ਹਾਂ।
ਬੀਜੇਪੀ ਦਾ ਜਿਹੜਾ ਰਜਿੰਦਰ ਮੋਹਨ ਸਿੰਘ ਛੀਨਾ ਸੀਗਾ, ਉਹਨੂੰ ਦੋ ਲੱਖ ਵੋਟਾਂ ਦੇ ਕਰੀਬ ਇਹਨਾਂ ਨੇ ਹਰਾਇਆ।
ਜਿੱਥੇ ਇੱਥੇ ਪ੍ਰੋ- ਸਾਡਾ ਛੇ ਵਜੇ ਦਾ ਟਾਈਮ ਸੀ, ਅੱਜ ਸਾਢੇ ਅੱਠ ਹੋ ਗਏ ਆ, ਅਸੀਂ ਢਾਈ ਢਾਈ ਘੰਟੇ ਪ੍ਰੋਗਰਾਮਾਂ ਤੇ ਲੇਟ ਚੱਲ ਰਹੇ ਹਾਂ।
ਐਂਡ ਆਫਟਰ that ਦੋ ਹਜ਼ਾਰ ਉੱਨੀ ਦੀ ਜਿਹੜੀ ਪਾਰਲੀਮੈਂਟ ਇਲੈਕਸ਼ਨ ਆਈ, ਦਿੱਲੀ ਵਾਲਿਆਂ ਨੇ ਜਿੱਦਾਂ ਐਤਕੀ ਭੇਜਿਆ ਇਹਨਾਂ ਨੇ ਮਿਸਟਰ ਸੰਧੂ, senior I A S ਆਫੀਸਰ,
ਔਜਲਾ ਸਾਹਿਬ ਨੂੰ ਲੋਕ ਇੰਨਾ ਪਿਆਰ ਕਰ ਰਹੇ ਆ ਕਿ ਸਾਡੀ ਜਿੱਥੇ ਅਸੀਂ ਪੰਜ ਪੰਜ ਸ਼ਾਮ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਪੰਜ programme ਰੱਖੇ ਸੀ, ਉੱਥੇ ਵਿੱਚ ਸਾਨੂੰ ਵਿੱਚ ਵਿੱਚ ਲੋਕ ਰੋਕ ਰਹੇ ਨੇ, ਉਹਨਾਂ ਦਾ ਸਵਾਗਤ ਕਰ ਰਹੇ ਨੇ।
ਇਹਨਾਂ ਨੇ ਇੱਕ ਹਰਦੀਪ ਸਿੰਘ ਪੁਰੀ, ਜਿਹੜੇ ਕਿ ਕੈਬਨਿਟ ਮੰਤਰੀ ਵੀ ਬਾਅਦ ਚ ਬਣੇ ਰਾਜ ਸਭਾ ਚੋਂ ਜਾ ਕੇ, ਉਦੋਂ ਔਜਲਾ ਸਾਹਿਬ ਨੇ ਸਾਢੇ ਚਾਰ ਲੱਖ ਵੋਟ ਜਿਹੜੀ ਗੇਨ ਕੀਤੀ।
ਔਰ ਇਸ ਕਰਕੇ ਅਸੀਂ ਤੁਸੀਂ ਵੇਖ ਰਹੇ ਹੋ ਕਿ ਮਾਹੌਲ ਬਣ ਰਿਹਾ, ਲੋਕ ਔਜਲਾ ਸਾਹਿਬ ਨਾਲ ਪਿਆਰ ਕਰ ਰਹੇ ਨੇ। ਔਰ ਜਿਸ ਦਿਨ ਤੋਂ ਟਿਕਟ ਲੈ ਕੇ ਆਏ ਸੀ, ਅਸੀਂ ਉਸ ਦਿਨ ਤੋਂ ਜਿੱਤ ਦਾ ਆਗਾਜ਼ ਲੈ ਕੇ ਚੱਲ ਰਹੇ ਸੀ।
ਜੀ, ਮੈਂ ਦਾਸ ਪ੍ਰ- ਪ੍ਰਧਾਨ New Amritsar Registered Welfare Association ਸਰਦਾਰ ਰਛਪਾਲ ਸਿੰਘ ਜੀ। ਅਸੀਂ ਜੀ ਬੜਾ ਸੋਚ ਸਮਝ ਕੇ ਫੈਸਲਾ ਲਿਆ ਸੀ ਐਸੋਸੀਏਸ਼ਨ ਦੇ ਵਿੱਚ ਜਦੋਂ ਹਫ਼ਤਾ ਪਹਿਲੋਂ ਅਸੀਂ ਇਹਦੇ ਵਿੱਚ ਵਿਚਾਰਾਂ ਕੀਤੀਆਂ ਸੂਝਵਾਨ ਸਾਰੇ ਕੋਈ ਸੱਠ ਸੱਤਰ ਮੇਨ ਮੇਨ ਨਿਊ ਅੰਮ੍ਰਿਤਸਰ ਦੇ ਕਰੀਬ ਸੱਦੀ। ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਵੀ ਸਾਨੂੰ ਦਿਖਿਆ ਵੀ ਗੁਰਜੀਤ ਸਿੰਘ ਔਲਾ ਔਜਲਾ ਜੀ ਇੱਕ ਬੜੇ ਇਮਾਨਦਾਰ, ਜ਼ਮੀਨੀ ਲੈਵਲ ਤੋਂ ਉੱਠ ਕੇ, ਕਿਉਂਕਿ ਉਹਨਾਂ ਨੂੰ ਲੋਕਾਂ ਦੀਆਂ ਸਾਰੀਆਂ ਮੁਸ਼ਕਲਾਂ ਤੋਂ ਜਾਣੂ ਆ, ਕਿਉਂਕਿ ਉਹ ਸਾਰੀ ਹਕੀਕਤ ਜਾਣਦੇ ਆ।
ਪਿੱਛੇ ਹੋ ਜਾਓ ਨਾਲ।
ਇਸ ਕਰਕੇ ਉਹ ਸਾਡੀ ਲੋਕਾਂ ਦੀ ਲੜਾਈ ਇੱਕ ਜੇ ਲੜ ਸਕਦੇ ਆ ਤਾਂ ਗੁਰਜੀਤ ਸਿੰਘ ਜੀ ਔਜਲਾ ਜੀ ਲੜ ਸਕਦੇ ਆ, ਕਿਉਂਕਿ ਜਿਹੜੇ ਹੋਰ ਕੈਂਡੀਡੇਟ ਆ ਪੈਰਾਸ਼ੂਟ ਰਾਹੀਂ ਆਏ, ਉਹ ਤੇ ਐਸ਼ ਦੀ ਜ਼ਿੰਦਗੀ ਜੀਂਦੇ ਆਏ ਆ ਤੇ ਉਹਨਾਂ ਨੇ ਇੱਥੋਂ ਜਿੱਤ
ਮਾਈਕ ਉੱਪਰ ਕਰੋ। ਭਰਦਾ
ਇਹਦੇ ਲਈ ਜੀ ਮੈਂ ਦਾਸ ਪ੍ਰਧਾਨ ਨਿਊ ਅੰਮ੍ਰਿਤਸਰ ਰੈਜੀਮੈਂਟ ਵੈਲਫੇਅਰ
ਜੱਤ ਕੇ ਚੋਣ ਤੇ ਉਹਨਾਂ ਦੇ ਲੱਭਣਾ ਨਹੀਂ, ਜਿਸ ਤਰ੍ਹਾਂ ਹਰਦੀਪ ਪੁਰੀ ਜੀ ਅੱਗੇ ਲੱਭੇ ਆ, ਚਾਹੇ
ਉੱਥੇ
ਐਸੋਸੀਏਸ਼ਨ ਸਰਦਾਰ
ਰਤਨ
ਯਾਰ ਬੈਗ ਪਿਆ ਤੁਹਾਡੇ ਦੋਵਾਂ ਦੇ।
ਰਛਪਾਲ ਸਿੰਘ ਜੀ।
ਸਿੰਘ ਜੀ ਲੱਭੇ ਗਏ। ਇਸ ਕਰਕੇ ਅਸੀਂ ਨਹੀਂ ਉਹਨਾਂ ਤੇ ਵਿਸ਼ਵਾਸ ਰੱਖਦੇ।
ਅਸੀਂ ਜੀ ਬੜਾ ਸੋਚ ਸਮਝ ਕੇ ਫੈਸਲਾ ਲਿਆ ਸੀ ਐਸੋਸੀਏਸ਼ਨ ਦੇ ਵਿੱਚ ਜਦੋਂ ਹਫ਼ਤਾ ਪਹਿਲੋਂ ਅਸੀਂ ਇਹਦੇ ਵਿੱਚ ਵਿਚਾਰਾਂ ਕੀਤੀਆਂ ਸੂਝਵਾਨ ਸਾਰੇ ਕੋਈ ਸੱਠ ਸੱਤਰ ਮੇਨ ਮੇਨ ਨਿਊ ਅੰਮ੍ਰਿਤਸਰ ਦੇ ਕਰੀਬ ਸੱਦੇ।
ਅਸੀਂ ਤਾਂ ਗੁਰਜੀਤ ਸਿੰਘ ਔਜਲਾ ਨੂੰ ਬਹੁਤ ਮਜ਼ਬੂਤੀ ਦੇ ਨਾਲ ਇੱਥੋਂ ਦੀਆਂ ਕੋਈ ਸਮੱਸਿਆਵਾਂ ਹੈਗੀਆਂ ਵਾ, ਜਿਸ ਤਰ੍ਹਾਂ ਇੰਪਰੂਵਮੈਂਟ ਟਰਸਟ ਕਈਆਂ ਥਾਵਾਂ ਤੇ ਲੋਕਾਂ ਪਲਾਟਾਂ ਵਾਲਿਆਂ ਨੂੰ ਇੱਕ ਹਰਾਸਮੈਂਟ ਤੌਰ ਤੇ ਇੱਕ ਅੱਠ ਸੌ ਇਕਹੱਤਰ ਰੁਪਏ ਦਾ ਨੋਟਿਸ ਕੱਢ ਦਿੱਤਾ ਵਾ।
ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਵੀ ਸਾਨੂੰ ਦਿਖਿਆ ਵੀ ਗੁਰਜੀਤ ਸਿੰਘ ਔਲਾ ਔਜਲਾ ਜੀ ਇੱਕ ਬੜੇ ਇਮਾਨਦਾਰ, ਜ਼ਮੀਨੀ ਲੈਵਲ ਤੋਂ ਉੱਠ ਕੇ, ਕਿਉਂਕਿ
ਉਹ ਅਸੀਂ ਜਿੱਤਣ ਤੋਂ ਬਾਅਦ ਗੁਰਜੀਤ ਸਿੰਘ ਔਜਲਾ ਦੇ ਅੱਗੇ ਰੱਖਾਂਗੇ, ਕਿਉਂਕਿ ਅੱਜ ਉਹ ਬਹੁਤ
ਪਿੱਛੇ ਹੋ ਜਾਓ ਨਾਲ।
ਉਹਨਾਂ ਨੂੰ ਲੋਕਾਂ ਦੀਆਂ ਸਾਰੀਆਂ ਮੁਸ਼ਕਲਾਂ ਤੋਂ ਜਾਣੂ ਆ, ਕਿਉਂਕਿ ਉਹ ਸਾਰੀ ਹਕੀਕਤ ਜਾਣਦੇ ਆ।
ਹਕੀਕਤ ਵਿੱਚ ਆ ਔਰ ਬਹੁਤ ਆਪਣੀ ਕੰਪੇਨ ਕਰਨ ਦਾ ਆ, ਬੜਾ ਥਕਾਵਟ ਹੋ ਜਾਂਦੀ। ਇਹੋ ਜਿਹੀਆਂ ਚੀਜ਼ਾਂ ਅਸੀਂ ਲਿਖਤੀ ਰੂਪ ਦੇ ਵਿੱਚ ਫਿਰ ਉਹਨਾਂ ਦੇ ਅੱਗੇ ਰੱਖਾਂਗੇ।
ਇਸ ਕਰਕੇ ਉਹ ਸਾਡੀ ਲੋਕਾਂ ਦੀ ਲੜਾਈ ਇੱਕ
ਚਾਰ ਤਰੀਕ ਤੋਂ ਬਾਅਦ ਉਹਨਾਂ
ਮਾਈਕ ਉੱਪਰ ਕਰੋ।
ਜੇ ਲੜ ਸਕਦੇ ਆ ਤਾਂ ਗੁਰਜੀਤ ਸਿੰਘ ਜੀ ਔਜਲਾ ਜੀ ਲੜ ਸਕਦੇ ਆ, ਕਿਉਂਕਿ ਜਿਹੜੇ।
ਬਹੁਮਤ ਨਾਲ ਜਿੱਤ ਕੇ ਆਉਣਾ ਵਾ, ਉਦੋਂ ਦੇ ਨਾਲੇ ਉਹਨਾਂ ਨੂੰ ਵਧਾਈ ਦੇਵਾਂਗੇ ਤੇ ਨਾਲੇ ਆਪਣਾ।
ਠੀਕ ਹੈ।